ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਚੈਨਲ ਤੇ। ਅੱਜ ਹੈਗੀ ਹੈ ਜੀ ਵਿਸਾਖੀ, ਅੱਜ ਅਸੀਂ ਦੇਖਣ ਜਾਵਾਂਗੇ ਫਿਲਮ।
ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਸਾਡੇ ਨਾਲ ਆਈ ਹੋਈ ਹੈ ਜੀ ਬਾਣੀ, ਕੱਲ੍ਹ ਆਈ ਸੀ ਕੱਲੀ, ਜੀ ਲਾ ਲੈਂਦੀ ਹੈ ਜੀ ਸਾਡੇ ਕੋਲੇ ਇਹ। ਬਾਣੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕਰੋ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬੁਲਾਓ ਬੋਲਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਆਪਣੇ ਨਵੇਂ ਬਲੌਗ ਤੇ। ਅੱਜ 13 ਅਪ੍ਰੈਲ ਵਿਸਾਖੀ ਦਾ ਦਿਨ, ਵਿਸਾਖ ਮਹੀਨੇ ਦੀ ਸੰਗਰਾਂਦ। ਸਾਰੇ ਪੰਜਾਬ ਵਾਸੀਆਂ ਨੂੰ, ਦੇਸਾਂ ਵਿਦੇਸਾਂ 'ਚ ਵਸਦੇ ਪੰਜਾਬੀ ਵੀਰਾਂ ਭੈਣਾਂ ਨੂੰ ਮੇਰੇ ਵੱਲੋਂ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਵਾਢੀ ਵੀ ਸ਼ੁਰੂ ਹੋ ਗਈ ਜੀ ਵਿੱਚ ਵਿੱਚ, ਕਣਕ ਦੀ ਵਾਢੀ। ਹੁਣ ਤਾਂ ਮਸ਼ੀਨਾਂ ਆ ਗਈਆਂ ਜੀ, ਲੋਕ ਮਸ਼ੀਨਾਂ ਨਾਲ ਸ਼ਾਮ ਨੂੰ ਵੱਢ ਕੇ ਵਿਹਲੇ ਹੋ ਜਾਂਦੇ ਨੇ। ਪਹਿਲਾਂ ਵਿਸਾਖੀ ਵੇਲੇ ਦਾਤੀਆਂ ਨਾਲ ਵੱਢਦੇ ਹੁੰਦੇ ਸੀ ਕਣਕ, ਨੱਚਦੇ ਹੁੰਦੇ ਸੀ, ਗਾਉਂਦੇ ਸੀ, ਢੋਲ ਵਗੈਰਾ ਵਜਾਉਂਦੇ ਸੀ। ਉਹ ਜ਼ਮਾਨਾ, ਪੁਰਾਣਾ ਜ਼ਮਾਨਾ ਵਧੀਆ ਸੀਗਾ। ਬਾਣੀ ਵੀ ਆਈ ਹੋਈ ਹੈ ਜੀ ਸਾਡੇ ਕੋਲੇ, ਕੱਲ੍ਹ ਆਈ ਸੀ ਸਾਡੇ ਨਾਲ, ਕਹਿੰਦੀ ਮੈਂ ਫੁੱਫੜ ਨਾਲ ਜਾਣਾ ਹੈ। ਫਿਰ ਇਹਨੂੰ ਲੈ ਆਏ ਸਾਡੇ ਕੋਲੇ, ਇਕੱਲੀ ਰਹਿ ਪੈਂਦੀ ਹੈ ਜੀ ਇਹ, ਜੀ ਲਾ ਲੈਂਦੀ ਆ ਦਿਲਸ਼ਾਨ ਕਰਕੇ, ਦਿਲਸ਼ਾਨ ਨਾਲ ਖੇਡ ਲੈਂਦੀ ਹੈ। ਬਾਕੀ ਆਪਣੀ ਦੁਕਾਨ ਹੈਗੀ ਆ ਜੀ ਚੀਜ਼ਾਂ ਚੂਜ਼ਾਂ ਖਾਣ ਵਾਸਤੇ, ਤਾਂ ਕਰਕੇ ਇਹਨੂੰ ਜੀ ਲੱਗ ਜਾਂਦਾ ਹੈ। ਸਵੇਰੇ ਸਵੇਰੇ ਚਾਹ ਦੇ ਟਾਈਮ ਤੇ ਫਰੂਟੀ ਪੀਤੀ ਜੀ ਇਹਨੇ। ਰੀਲਾਂ ਖਿੰਡ ਜਾਣਗੀਆਂ, ਇਕੱਠੀਆਂ ਕਰਨੀਆਂ ਪੈਣਗੀਆਂ ਫਿਰ ਤੈਨੂੰ। ਉਧਰ ਕਾਹਤੋਂ ਰੱਖੀ ਜਾਂਦੀਆਂ ਹੈਂ?
ਪੌੜੀਆਂ ਬਣਾ ਰਹੀ ਆ।
ਕੀ ਕਰੇਂਗੀ? ਖੜ ਜਾ, ਚੀਜ਼ੀ ਲਾਏਂਗੀ ਇਹ ਤੇ ਚੜ੍ਹ ਕੇ? ਹਾਂ, ਕੱਲ੍ਹ ਪਰਸੋਂ ਦੀ ਪਈ ਆ ਨਾ। ਆਹ ਦੇਖ ਮਾਂ, ਦੇਖੀ, ਖੜ ਜਾ, ਦੇਖਦੇ ਆ।
ਅੱਜ ਚੜ੍ਹਨਾ ਹੀ ਨਹੀਂ ਆਣਾ।
ਹੁਣ ਪੌੜੀਆਂ ਉੱਚੀਆਂ ਕਰ ਲੀਆਂ, ਪੌੜੀਆਂ ਉੱਚੀਆਂ ਕਰ ਲੀਆਂ। ਹਾਂ, ਹੁਣ ਠੀਕ ਆ। ਦੇਖੋ ਜੀ, ਦਿਮਾਗ ਦੇਖੋ ਜੀ ਕੁੜੀ ਦਾ, ਡੱਬਿਆਂ ਦੀ ਪੌੜੀ ਬਣਾ ਲਈ। ਡਿੱਗ ਨਾ ਜਾਈਂ ਤੂੰ। ਹੈਂ? ਫੜ ਕੇ ਰੱਖੀ ਹੋਇਆ, ਕਿਤੇ ਡਿੱਗ ਜੇ ਮਿੱਟੀ ਜੀ।
ਲੈ ਲੈ ਜਿਹੜੀ ਚੀਜ਼ੀ ਲੈਣੀ ਆ।
ਦੇਖ ਲੈ ਵੀ ਕੁਰਸੀ ਹੈ ਨੀ, ਡੱਬਿਆਂ ਚਣ ਚਣ। ਆ ਲੈਣੀ ਆ, ਕੀ ਲੈਣਾ ਹੈ? ਇਹ ਨਹੀਂ ਲੈਣੀ। ਚਿੰਗਮ ਨਹੀਂ, ਨੋ। ਚਿੰਗਮ ਨੋ। ਗਲ ਚ ਫਸ ਜੂ ਤੇਰੇ।
ਆ ਨਹੀਂ ਲੈਣੀ।
ਆ ਲੈ ਲਾ।
ਬਿਸਕੁਟ ਦੀ ਗੋਲੀ ਲੈ ਲਾ।
ਆ ਲੈ ਲਾ, ਆ ਲੈ ਲਾ।
ਬਿਸਕੁਟ ਦੀ ਗੋਲੀ।
ਆ ਲੈ ਲਾ।
ਬਿਸਕੁਟ ਕੀ ਗੋਲੀ ਦੇ ਦੋ ਪਾਪਾ ਨੂੰ।
ਨਾ ਲੈ ਲੈ ਪੁੱਤ।
ਪਾਪਾ ਬਿਸਕੁਟ ਕੀ ਗੋਲੀ ਖਾਏਗੀ?
ਕੌੜੀ ਹੁੰਦੀ ਆ ਕਹਦੇ।
ਮੇਰਾ, ਮੇਰਾ।
ਆਹ ਖਾ ਲਾ, ਆਹ ਖਾ ਲਾ।
ਔਰੇਂਜ।
ਔਰੇਂਜ, ਔਰੇਂਜ ਖਾ ਲਓ ਭਾਈ। ਲਓ ਜੀ, ਲੈ ਹੁਣ ਡੱਬੇ ਉੱਥੇ ਹੀ ਰੱਖ ਦੇ ਬਾਈ।
ਹਾਂ, ਤਿੰਨ ਪੈਣਗੇ ਹੁਣ।
ਲੈ ਉੱਤਰ ਜਾਂ ਤੂੰ ਰੱਖ ਦੇ ਦਿਲਸ਼ਾਨ।
ਆ ਬਈ ਰੱਖ ਗਈ ਡੱਬੇ।
ਡੇਗ ਨਾ ਦੇਈਂ। ਓਏ, ਉਹ ਦੇਖ, ਐਂ ਡੇਗਣੇ, ਹੌਲੀ ਹੌਲੀ ਰੱਖਣੇ ਨੇ। ਬਾਹਰ ਰੱਖ ਦੇ ਸੀ। ਓਏ, ਇੱਧਰ ਹੀ ਰੱਖ ਦੇ, ਇੱਥੇ ਰੱਖ ਦੇ। ਬਸ, ਖੰਮ ਹੋ ਗਏ, ਖੰਮ ਹੋ ਗਏ।
ਇੱਕ ਵਾਰ ਤੱਕ।
ਸਬਜ਼ੀ ਵੀ ਆਪਣੀ ਚੱਲ ਪਈ ਜੀ, ਚੌਲੇ ਵੀ ਨਿਕਲੇ ਆਏ, ਭਿੰਡੀਆਂ, ਬਤਾਊਂ, ਚੀਕੂ ਨੇ ਵੀ ਫੁੱਲ ਚੱਕ ਲਏ ਜੀ। ਦੇਖੋ, ਦੇਖੋ ਜੀ, ਇਹ ਸਾਰੇ ਫੁੱਲ ਲੱਗਣਗੇ, ਇਹ ਤੋਂ ਬਾਅਦ ਚੀਕੂ ਲੱਗਣਗੇ ਜੀ ਇਹਨਾਂ ਦੇ। ਵਧੀਆ ਹੋ ਗਿਆ ਚੀਕੂ। ਟਮਾਟਰ ਵੀ ਪੂਰੇ ਵਧੀਆ ਹੋ ਗਏ। ਆਹ ਬੂਟੇ ਨੇ ਵੀ ਟਮਾਟਰ ਦੇ ਨੇ ਫੁੱਲ ਚੱਕ ਲਏ। ਇਹ ਜਿਹੜਾ ਟਮਾਟਰ ਦਾ ਬੂਟਾ ਹੁੰਦਾ ਜੀ ਨਾ, ਇਹਦੇ ਫੁੱਲਾਂ ਤੇ ਇਹ ਐਂ ਠੂਲਾ ਜਿਹਾ ਮਾਰਨਾ ਚਾਹੀਦਾ ਆਪਾਂ ਨੂੰ ਡੇਲੀ। ਇਹਦੇ ਨਾਲ ਫਲ ਵਧੀਆ ਲੱਗਦਾ ਜੀ ਕਹਿੰਦੇ। ਦੇਖਿਆ ਸੀਗਾ ਮੈਂ, ਜਿਹੜੇ ਪਹਿਲਾਂ ਟਮਾਟਰ ਲਾਉਂਦੇ ਨੇ, ਐਂ ਠੂਲਾ ਜਿਹਾ ਮਾਰਦੇ, ਫਿਰ ਇਹ ਤੇ ਵਧੀਆ ਫਲ ਲੱਗਦਾ। ਆੜੂ ਦੇਖੋ ਜੀ, ਆੜੂ ਕਿੰਨੇ ਸੋਹਣੇ ਆੜੂ ਲੱਗੇ ਆਏ। ਮਿਰਚਾਂ ਵੀ ਚੱਲ ਪਈਆਂ ਜੀ। ਆਹ ਮਨੀ ਪਲਾਂਟ ਹੋ ਗਿਆ, ਜੈਡ ਪਲਾਂਟ ਹੋ ਗਿਆ, ਸਾਰੇ ਬੂਟੇ ਕਾਮਯਾਬ ਹੋ ਗਏ। ਚਾਰ ਆ ਪਿਆ ਪੁੱਤ ਦਾ ਦੇਖ।
अरे, रोटी खा भी के आएंगे दिया।
ਅੱਛਾ, ਤੂੰ ਵੀ ਖਾ ਲਾ ਪੁੱਤ, ਪਰੌਂਠਾ ਖਾ ਲਾ, ਪਰੌਂਠਾ ਖਾ ਲਓ, ਫਿਰ ਚੱਲਾਂਗੇ ਆਪਾਂ ਮੰਮਾ ਕੋਲੇ ਦੁਕਾਨ ਤੇ। ਕਿਉਂ? ਮੈਂ ਖਵਾਵਾਂ? ਮੈਂ ਖਵਾਵਾਂ? ਖੇਡ ਲਾ ਚੰਗਾ। ऐसे बैठ गए आप। ਓ ਕਾਕੇ, ਨਖਰਾ ਜਿਹਾ ਤਾਂ ਕਰਿਆ ਨਹੀਂ ਬਾਣੀ ਨੇ ਅੱਜ। ਆ ਇੱਕ ਵਾਰੀ ਹੋਰ ਕਰ ਦੇ। ਬਾਣੀ। ਬੇਬੇ ਦੀ ਫੋਟੋ, ਬਾਣੀ ਦੀ ਦਾਦੀ ਦੀ ਫੋਟੋ। ਉਹ ਗੋਦੀ ਕੌਣ ਚੱਕਿਆ ਹੋਇਆ? ਦਿਲਸ਼ਾਨ ਹੈ, ਦਿਲਸ਼ਾਨ।
ਜੋ ਮੈਂ ਹੋਇਆ ਤਾਂ ਉਦੋਂ ਦਾ ਕੁਝ ਵੀ ਨਹੀਂ ਦੀ।
ਹਾਂ।
ਝਰੀਟਾਂ ਮਾਰਤੀਆਂ ਤੈਂ। ਹਾਂਜੀ, ਹੁਣ ਚੱਲੇ ਜੀ ਆਪਾਂ ਮੱਥਾ ਟੇਕਣ ਵਾਸਤੇ, ਵਿਸਾਖੀ ਦੇ ਤਿਉਹਾਰ ਦੇ ਕਰਕੇ ਮੱਥਾ ਟੇਕ ਕੇ ਆਉਣੇ ਆ ਜੀ। ਦੇਖੋ ਜੀ, ਚੱਲ ਰਹੀਆਂ ਨੇ ਤਿਆਰੀਆਂ ਗੁਰਦੁਆਰਾ ਸਾਹਿਬ ਨੂੰ ਸ਼ਿੰਗਾਰਨ ਦੀਆਂ। ਬਾਈ ਸੇਵਾ ਕਰਦੇ ਨੇ ਫੁੱਲਾਂ ਦੀ। ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ ਕਰੀ ਹੈ ਜੀ ਗੇਂਦਿਆਂ ਦੇ ਫੁੱਲਾਂ ਦੀ। ਬਹੁਤ ਸੋਹਣੇ ਪੌਦੇ ਲਾਏ ਹੋਏ ਨੇ। ਉਰੇ ਲਾ ਦੇ। ਹਾਂਜੀ, ਦਿਲਸ਼ਾਨ ਕਹਿੰਦਾ ਮੈਂ ਦੇਖਣੀ ਆ ਪਾਪਾ ਅਕਾਲ ਮੂਵੀ। ਮੈਂ ਚੱਲ ਦਿਖਾ ਕੇ ਲਿਆਉਣੇ ਆ। ਦਿਲਸ਼ਾਨ ਤੇ ਮੈਂ ਆਏ ਜੀ ਅਕਾਲ ਮੂਵੀ ਦੇਖਣ ਵਾਸਤੇ। ਦੱਸ ਦੇਖਦੇ ਆ ਵੀ ਕਿੰਨਾ ਜੀ ਮੂਵੀ ਆ। ਆਇਆ ਆਇਆ ਆਇਆ। ਬਰਗਰ ਲਿਆ ਦਿਲਸ਼ਾਨ। ਹਾਂਜੀ, ਫਿਲਮ ਅਸੀਂ ਦੇਖਿਆ, ਇਹ ਫਿਲਮ ਸੀ ਬਹੁਤ ਘੈਂਟ, ਪੂਰਾ ਵਧੀਆ ਨਜ਼ਾਰਾ ਆਇਆ। ਕਿਵੇਂ ਲੱਗੀ ਵੀ ਦਿਲਸ਼ਾਨ ਫਿਲਮ?
ਬਾਹਲੀ ਵਧੀਆ।
ਖੁਸ਼ ਆ ਹੁਣ? ਪੂਰੀ ਘੈਂਟ ਲੱਗੀ ਫਿਲਮ? ਓਕੇ ਸੀ? ਠੀਕ ਹੈ ਜੀ।